ਬੱਚਿਆਂ ਨੇ ਮੈਨੂੰ ਜਿਹੜੇ ਆ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ। ਸੋ ਉਹਨਾਂ ਬੱਚਿਆਂ ਲਈ ਮੈਂ ਇੱਕ ਤੁਹਾਡੇ ਵੱਲੋਂ ਜ਼ੋਰਦਾਰ ਤਾੜੀ ਚਾਹੁੰਦਾ। ਕੋਈ 11ਵੀਂ ਵਾਲੇ ਆ, ਕੋਈ 12ਵੀਂ ਵਾਲੇ ਆ, ਹੁਣ ਬਹੁਤੀ ਦੂਰ ਨਹੀਂ ਹੈਗੀ ਮੰਜ਼ਿਲ, ਬਸ 11ਵੀਂ 12ਵੀਂ 'ਚ ਪਹੁੰਚ ਗਏ, ਅੱਗੇ ਮੰਜ਼ਿਲ ਹੀ ਆ ਬਸ। ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਸਾਇੰਟਿਸਟ ਬਣਨਾ, ਇੱਕ ਨੇ ਕਿਹਾ ਮੈਂ ਜੱਜ ਬਣਨਾ। ਬਣੋ, ਜੱਜ ਬਣੋ, ਸਾਇੰਟਿਸਟ ਬਣੋ, ਡਾਕਟਰ ਬਣੋ, ਮੌਕੇ ਮਿਲਣਗੇ। ਪਹਿਲਾਂ ਇੱਥੇ ਮੌਕੇ ਨਹੀਂ ਮਿਲਦੇ ਸੀ। ਪਹਿਲਾਂ ਜਿਹੜੇ ਆਪਾਂ ਮੂਹਰੇ ਲਾਏ ਸੀ ਲੀਡਰ, ਉਹ ਆਪਦੇ ਜਵਾਕਾਂ ਨੂੰ ਤਾਂ ਪੜ੍ਹਾ ਗਏ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ, ਆਪਦੇ ਚਾਚੇ ਤਾਇਆਂ ਦੇ ਜਵਾਕਾਂ ਨੂੰ ਵੀ ਪੜ੍ਹਾ ਗਏ, ਜੀਜੇ ਸਾਲਿਆਂ ਨੂੰ ਵੀ ਪੜ੍ਹਾ ਗਏ, ਆਪਾਂ ਰਹਿ ਗਏ। ਆਪਾਂ ਨੂੰ ਫਿਰ ਆਪਾਂ ਨੇ ਆਪਣੀ ਕਿਸਮਤ 'ਚ ਹੀ ਮੰਨ ਲਿਆ ਵੀ ਸਾਡੀ ਤਾਂ ਕਿਸਮਤ ਹੀ ਇਹੋ ਜਿਹੀ ਹੈ ਬਸ, ਵੀ ਇੱਥੇ ਹੀ ਰਹਿਣਾ ਹੈ, ਐਸੇ ਇਲਾਕੇ 'ਚ ਹੀ ਰਹਿਣਾ ਬਸ। ਨੌਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ, 10ਵੀਂ 'ਚੋਂ 80% ਫੇਲ ਹੋ ਜਾਂਦੇ ਸੀ, ਕਹਿੰਦੇ ਆ ਜਾਓ ਆਟਾ ਦਾਲ ਸਕੀਮ 'ਚ ਆ ਗਏ, ਹੁਣ ਤੁਸੀਂ ਬਸ ਆਜ ਫਿਰਦੇ ਰਹੋ ਬਸ ਇੱਥੇ। ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ 8ਵੀਂ 9ਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆਹ ਕਰਨਾ ਬਸ। ਆਹ ਸਕੂਲ ਆਫ ਐਮੀਨੈਂਸ। ਮੇਰੇ ਲਈ ਕੋਈ ਇਹ ਬਗਾਨੇ ਪਿੰਡ ਨਹੀਂ ਹੈਗੇ ਆ, ਛਾਜਲੀ ਹੈ, ਭਾਈ ਕੀ ਪਸੌਰ ਹੈ, ਸੰਗਤੀ ਵਾਲਾ, ਮੈਦਿਆਸ ਹੈ, ਮੋਜੋ ਵਾਲਾ ਹੈ, ਇੱਧਰ ਉਗਰਾਹਾਂ ਹੈ, ਪਰਲੇ ਪਾਸੇ ਜਗੇਪਲ ਹੈ, ਉਦੋਂ ਗਾਂਹ ਧਰਮਗੜ੍ਹ ਹੈ, ਫਿਰ ਮੇਰਾ ਪਿੰਡ ਆ ਜਾਂਦਾ, ਫਲੇੜਾ, ਕਣਕਵਾਲ ਹੈ, ਸਾਰੇ ਤਾਂ ਮੈਂ ਜਦੋਂ ਪਹੇ ਸੀ ਮੈਂ ਤਾਂ ਉਦੋਂ ਵੀ ਆਉਂਦਾ ਰਿਹਾ ਇੱਥੇ। ਆ ਖੋਖਰ ਭੂਆ ਵਿਆਹੀ ਹੋਈ ਹੈ, ਗੰਡੂਆਂ ਵਿੱਚ ਦੀ ਉਧਰੋਂ ਆਉਂਦੇ ਹੁੰਦੇ ਸੀ, ਟਿੱਬਿਆਂ ਵਿੱਚ ਦੀ। ਇਹ ਪਿੰਡਾਂ ਨੂੰ ਜਾਣਦੇ ਆ, ਪਿੰਡ ਆਪਦੇ ਨੇ। ਮਤਲਬ ਮੈਨੂੰ ਇੱਥੇ ਆ ਕੇ ਐਂ ਲੱਗਦਾ ਜਿਵੇਂ ਕਿਸੇ ਕੁੜੀ ਨੂੰ ਪੇਕੇ ਆ ਕੇ ਲੱਗਦਾ ਹੁੰਦਾ ਵੀ ਪੇਕਿਆਂ ਦੀ ਠੰਡੀ ਹਵਾ ਜਿਹੜੀ ਹੈ। ਸੋ ਸੰਗਰੂਰ, ਤੁਸੀਂ ਮੈਨੂੰ ਪਹਿਲਾਂ ਕਲਾਕਾਰ ਬਣਾਇਆ, ਫਿਰ ਮੈਨੂੰ ਪਾਰਲੀਮੈਂਟ 'ਚ ਭੇਜਿਆ ਦੋ ਵਾਰੀ, ਫਿਰ ਤੁਹਾਡੇ ਤੋਂ ਕੀ ਲੁਕੋ ਕੇ ਰੱਖੀਏ ਫਿਰ ਹੁਣ? ਜਿਵੇਂ ਚੀਮਾ ਸਾਹਿਬ ਨੇ ਕਿਹਾ, ਖਜ਼ਾਨੇ ਦੀਆਂ ਚਾਬੀਆਂ ਤੁਹਾਨੂੰ ਫੜਾ ਰੱਖੀਆਂ। ਵੀ ਮੇਰਾ ਪਿੰਡ ਵੀ ਦਿੜਬੇ 'ਚ ਹੀ ਪੈਂਦਾ।